Fazilka ਦੇ ਸਰਹੱਦੀ ਇਲਾਕੇ ਵਿੱਚ ਵਗਦੇ ਦਰਿਆ ਵਿੱਚ ਇੱਕ ਵਾਰ ਫਿਰ ਤੋਂ ਪਾਣੀ ਦਾ ਪੱਧਰ ਵਧਣ ਕਾਰਨ ਸਰਹੱਦੀ ਪਿੰਡ ਰਾਮ ਸਿੰਘ ਵਾਲੀ ਭੈਣੀ ਤੇ ਆਸ-ਪਾਸ ਦੇ ਇਲਾਕੇ ਵਿੱਚ ਕਈ ਏਕੜ ਫਸਲ ਡੁੱਬ ਗਈ ਹੈ। ਪਿੰਡ ਵਾਸੀਆਂ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਦੀ ਕਰੀਬ 200 ਤੋਂ 250 ਏਕੜ ਝੋਨੇ ਦੀ ਫਸਲ ਪਾਣੀ ਕਾਰਨ ਡੁੱਬ ਗਈ ਹੈ। ਇਸ ਤੋਂ ਇਲਾਵਾ ਆਸ-ਪਾਸ ਦੇ ਪਿੰਡਾਂ ਦੀ ਕਰੀਬ 1500 ਤੋਂ ਲੈ ਕੇ 2000 ਏਕੜ ਝੋਨੇ ਦੀ ਫਸਲ ਤੋਂ ਇਲਾਵਾ ਹੋਰ ਫਸਲਾਂ ਵਿੱਚ ਸਤਲੁਜ ਦਰਿਆ ਦਾ ਪਾਣੀ ਘੁਸ ਗਿਆ ਹੈ। ਉਹਨਾਂ ਦੱਸਿਆ ਕਿ ਕਿਸੇ ਵੱਲੋਂ ਕੋਈ ਮਦਦ ਨਾ ਮਿਲਣ ਕਾਰਨ ਉਹਨਾਂ ਵੱਲੋਂ ਆਪਣੇ ਪੱਧਰ ਤੇ ਬੰਨ੍ਹ ਬਣਾ ਕੇ ਆਪਣੀ ਫਸਲ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਇੱਕ ਪਾਸੇ ਦੇਸ਼ ਆਜ਼ਾਦੀ ਦਾ ਦਿਹਾੜਾ ਮਨਾ ਰਿਹਾ ਹੈ ਅਤੇ ਦੂਜੇ ਪਾਸੇ ਉਹ ਆਪਣੀਆਂ ਫਸਲਾਂ ਨੂੰ ਹੜ੍ਹ ਤੋਂ ਬਚਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਹਨ।
ਆਹ ਦੇਖੋ ਜੀ, ਜਿਹੜਾ ਦਰਿਆ ਦੇ ਲਾਗੇ ਲਾਗੇ ਲੱਗਦਾ ਪਿਆ ਹੈ, ਮਤਲਬ ਤੁਹਾਨੂੰ ਆਪਣੇ ਕੈਮਰੇ 'ਚ ਹੀ ਤੁਸੀਂ ਵੇਖ ਸਕਦੇ ਜੇ। ਆਹ ਦੇਖੋ ਜੀ, ਝੋਨਾ ਸਾਰਾ ਡੁੱਬ ਚੁੱਕਿਆ ਹੈ। ਇਸ ਤੋਂ ਪਿੱਛੇ ਸਾਰਾ 10,000 ਨਹੀਂ, 5000 ਦਾ ਕਿੱਲਾ ਮਤਲਬ ਇੱਧਰ ਬਣਦਾ ਸਾਡਾ, ਇਹ ਡੁੱਬ ਚੁੱਕਿਆ। ਜਿਹੜਾ ਆਹ ਥੋੜਾ ਬਚਾਈ ਖੜੇ ਅਸੀਂ, ਇੱਧਰ ਬੰਨ ਪਾਈ ਆਣੇ ਜੀ। ਅੱਜ 15 ਅਗਸਤ ਹੈ ਜੀ। 15 ਅਗਸਤ ਵਾਲੇ ਹਰ ਕੋਈ ਆਜ਼ਾਦੀ ਮਨਾ ਰਿਹਾ, ਪਰ ਸਾਨੂੰ ਕੋਈ ਆਜ਼ਾਦੀ ਨਹੀਂ। ਅਸੀਂ ਆਦਾ ਵੱਟ ਬੰਨੇ ਕਾਮਯਾਬ ਕਰਦੇ ਪਏ ਆ। ਆਹ ਬੰਨ ਬਣਾਈ ਆਣੇ ਜੀ, ਵਿੱਚੋਂ ਪਾਣੀ ਦੇ ਵਿੱਚੋਂ ਹੀ ਮਿੱਟੀ ਚੱਕ ਕੇ ਲਾਈ ਆਣੇ ਜੀ। ਕੋਈ ਇੱਥੇ ਕੋਈ ਮਹਿਕਮੇ ਸਾਨੂੰ ਆ ਕੇ ਨਹੀਂ ਸਹੂਲਤ ਦਿੱਤੀ, ਸਾਡਾ ਪਤਾ ਨਹੀਂ ਲਿਆ ਕਿ ਪਿੱਛੋਂ ਪਾਣੀ ਵੱਧ ਰਿਹਾ ਹੈ, ਘਟ ਰਿਹਾ ਹੈ, ਕੋਈ ਮਤਲਬ ਸਾਨੂੰ ਕੋਈ ਮੈਸੇਜ ਨਹੀਂ ਦਿੱਤਾ ਉਹਨਾਂ। ਕਿ ਅਸੀਂ ਆਦੀ ਹਿੰਮਤ ਨਾਲ, ਆਦੇ ਜੋਸ਼ ਨਾਲ ਅਸੀਂ ਇਹ ਕੰਮ ਕਰਦੇ ਪਏ ਹਾਂ, ਆਦੀ ਫਸਲ ਬਚਾਉਂਦੇ ਪਏ ਹਾਂ। ਤੇ ਜਿਹੜੀ ਡੁੱਬ ਚੁੱਕੀ ਹੈ, ਉਹ ਤਾਂ ਡੁੱਬ ਚੁੱਕੀ ਹੈ, ਤੇ ਜਿਹੜੀ ਬਚਦੀ ਉਹ ਤਾਂ ਬਚਾਈਏ। ਇਹ ਘੱਟੋ ਘੱਟ ਜੀ ਇਹ ਫਾਟਾਂ ਬਹੁਤ ਇੱਧਰ ਨੀਵਾਂ ਥਾਂ ਜੀ ਸਾਡਾ, ਇੱਧਰ 2000 ਏਕੜ ਮਤਲਬ ਨਾਲ ਦੀ ਨਾਲ ਹੀ ਡੁੱਬ ਜਾਏਗੀ 1-2 ਘੰਟੇ 'ਚ ਹੀ, ਕਿਉਂਕਿ ਪਾਣੀ ਤੁਸੀਂ ਆਪ ਵੇਖ ਰਹੇ ਕੈਮਰੇ 'ਚ ਬਹੁਤ ਉੱਚਾ ਖੜਾ ਹੈ। ਤੇ ਇਧਰੋਂ ਅਸੀਂ ਬੰਨਿਆ ਹੈ, ਤੇ ਅੱਗੇ ਤਾਂ ਬਸ ਇਹ ਤੋਂ ਟੁੱਟਦਿਆਂ ਸਾਰੇ ਹੀ ਮਤਲਬ ਇਹਨੇ ਫਸਲ ਬਰਬਾਦ ਕਰ ਦੇਣੀ ਹੈ।
ਅੱਗੇ ਕਿਸ ਕਿਸ ਤਰ੍ਹਾਂ ਦੀ ਫਸਲ ਹੈ? ਝੋਨਾ ਹੈ ਜਾਂ ਹੋਰ ਵੀ ਕੋਈ ਫਸਲ ਬੀਜੀ ਹੋਈ?
ਝੋਨਾ ਹੈਗਾ, ਫਸਲਾਂ ਮਤਲਬ ਸਬਜ਼ੀਆਂ ਹੈਗੀਆਂ ਨੇ, ਪੱਠੇ ਹੈਗੇ ਨੇ, ਚਾਰਾ ਜਿਹੜਾ ਪਸ਼ੂਆਂ ਵਾਸਤੇ ਹੈ। ਤੇ ਨੁਕਸਾਨ ਤਾਂ ਬਹੁਤ ਹੋਵੇਗਾ ਜੀ ਸਾਡਾ। ਸਾਡੇ ਇੱਥੇ ਮਤਲਬ 250-300 ਕਿੱਲਾ ਤਾਂ ਮਤਲਬ ਹੋ ਚੁੱਕਾ ਹੈ ਜਿਹੜਾ।
ਤੁਹਾਡੇ ਇਕੱਲੇ ਪਿੰਡ ਦਾ ਹੀ?
ਹਾਂਜੀ, ਹਾਂਜੀ। ਮਤਲਬ ਜਿਹੜੀਆਂ ਨੀਵੀਂ ਨੀਵੀਂ ਫਾਟਾਂ ਨੇ ਸਾਰੀਆਂ ਪਾਣੀ ਨਾਲ ਭਰ ਚੁੱਕੀਆਂ ਨੇ। ਕੁਝ ਅਸੀਂ ਜੋ ਫਾਟਾਂ ਬਚਾਈ ਖੜੇ ਹਾਂ, ਉਹ ਆਪ ਹਿੰਮਤ ਕਰਦੇ ਪਏ। ਅੱਜ ਵੇਖ ਲਓ ਜੀ, 15 ਅਗਸਤ ਤੇ ਸਾਨੂੰ ਮਤਲਬ ਵੀ ਕੋਈ ਆਜ਼ਾਦੀ ਨਹੀਂ, ਅਸੀਂ ਆਦਾ ਇੱਥੇ ਲੱਗੇ ਖੜੇ ਹਾਂ। ਇਸ ਤੋਂ ਉੱਪਰ ਵੇਖੀਏ ਜੇ ਸੱਦਾ ਸਿੰਘ ਢਾਣੀ, ਗੁਲਾਬਾ ਭੈਣੀ, ਉਹ ਸਾਈਡ ਤਾਂ ਫਸਲਾਂ ਮਤਲਬ ਡੁੱਬ ਚੁੱਕੀਆਂ ਨੇ, ਰੇਤੇ ਵਾਲੀ ਭੈਣੀ, ਜੰਗੜ, ਬਾਕੀ ਆ ਨੀਵਾਂ ਦੋਨਾ ਨਾਨਕਾ ਆ ਗਿਆ, ਤੇਜਰ ਵੇਲਾ ਆ ਗਿਆ, ਇਹ ਵੀ ਇਲਾਕੇ ਜਿਹੜੇ ਨੇ ਮਤਲਬ ਦਰਿਆ ਦੀ ਮਾਰ 'ਚ ਆਏ ਪਏ ਨੇ। ਕੋਈ 2000 ਏਕੜ ਤਾਂ ਮਤਲਬ ਇਸ ਟਾਈਮ ਮਤਲਬ ਖਤਮ ਹੋ ਚੁੱਕੀ ਹੈ ਫਸਲ। ਇਹ ਨੁਕਸਾਨ ਸਾਡਾ ਅੱਗੇ ਵੀ ਸਰਕਾਰ ਨੂੰ ਅਪੀਲ ਹੈਗੀ ਹੈ ਵੀ ਪਹਿਲਾਂ ਵੀ ਅਸੀਂ ਬੇਨਤੀਆਂ ਕੀਤੀਆਂ ਨੇ ਬੜੀਆਂ ਵੀ ਦਰਿਆ ਨੂੰ ਡੂੰਘਾ ਕੀਤਾ ਜਾਵੇ, ਦਰਿਆ ਤੇ ਸਾਰਾ ਮਿੱਟੀ ਨਾਲ ਭਰਿਆ ਪਿਆ ਹੈ ਤੇ ਸਾਡੀ ਫਸਲਾਂ ਵਿੱਚੋਂ ਦਰਿਆ ਲੰਘਦਾ ਪਿਆ। ਕੀ ਦੱਸੋ ਜੀ, ਇਹਦੇ ਬਾਰੇ ਕੋਈ ਸਰਕਾਰ ਨਹੀਂ ਮੁੱਦਾ ਉਠਾਉਂਦੀ ਪਈ। ਹੁਣ ਇੱਧਰ ਕੈਮਰਾ ਤੁਸੀਂ ਮਾਰੋਗੇ, ਵਿੱਚ ਫਸਲਾਂ ਹੈਗੀਆਂ ਸੀ ਤੇ ਉਹ ਜਿਹੜੇ ਟਿੱਬੇ ਟੋਏ ਮਿੱਟੀ ਉਵੇਂ ਭਰੀ ਪਈ ਦਰਿਆ ਦੇ ਵਿੱਚ। ਪਾਣੀ ਵਧੀ ਜਾਂਦਾ ਜੀ, ਲਗਾਤਾਰ ਵਧੀ ਜਾਂਦਾ ਪਾਣੀ।
1.5-2 ਫੁੱਟ ਜੀ ਕੱਲ ਸ਼ਾਮ ਤੋਂ ਲੈ ਕੇ ਹੁਣ ਤੱਕ ਵੱਧ ਚੁੱਕਿਆ ਜੀ। ਅੱਜ ਬਤਾਊ ਇਹ ਪਾਣੀ, ਅਸੀਂ ਜਿਵੇਂ ਜਿਵੇਂ ਮਿੱਟੀ ਲਾਈ ਜਾਂਦੇ ਹਾਂ, ਬੰਨ ਬੰਨੀ ਜਾਂਦੇ, ਉਵੇਂ ਉਵੇਂ ਹੋਰ ਵੱਧਦਾ ਪਿਆ ਹੈ। ਪਰ ਹੁਣ ਆਦੀ ਕੋਸ਼ਿਸ਼ ਕਰਾਂਗੇ ਵੀ ਆਦੀ ਫਸਲ ਬਚਾਉਣ ਦੀ।
ਜਿਵੇਂ ਹਰ ਸਾਲ ਨੁਕਸਾਨ ਤਾਂ ਹੋ ਜਾਂਦਾ ਹੈ ਕਿ ਮੁਆਵਜ਼ਾ ਵੀ ਲੋਕ ਕਹਿੰਦੇ ਨਹੀਂ ਮਿਲਦਾ ਕੱਚੀਆਂ ਜ਼ਮੀਨਾਂ ਕਰਕੇ, ਤੁਹਾਨੂੰ ਵੀ?
ਬਹੁਤ ਧੱਕੇ ਖਾਣੇ ਪੈਂਦੇ ਨੇ ਜੀ ਸਾਨੂੰ। ਪਹਿਲਾਂ ਤਾਂ ਜਵਾਬ ਦਿੰਦੇ ਨੇ ਵੀ ਕੱਚੀਆਂ ਪੈਲੀਆਂ ਨੂੰ ਇੱਥੇ ਮਤਲਬ ਤੁਹਾਡੇ ਮੁਆਵਜ਼ਾ ਬਣਨਾ ਹੀ ਨਹੀਂ, ਤੇ ਬਹੁਤ ਲੇਟ ਜਿਹੜਾ ਸਾਨੂੰ ਮੁਆਵਜ਼ਾ ਮਿਲਦਾ ਇੱਥੇ, ਜੇ ਮਿਲਦਾ ਵੀ ਹੈ ਤਾਂ।
ਬਣਦਾ ਵੀ ਹੈ ਤਾਂ ਪੈਸੇ।
ਹਾਂ, ਪੈਸਾ ਬੜਾ ਸਾਡਾ ਉਹਨੇ ਉੱਤੇ ਲੱਗ ਜਾਂਦੇ ਨੇ ਜਿੰਨੀ ਕੋ ਸਰਕਾਰ ਫਸਲ ਦਾ ਮੁਆਵਜ਼ਾ ਦਿੰਦੀ ਹੈ। ਤਾਂ ਅਸੀਂ ਤਾਂ ਕਹਿੰਦੇ ਵੀ ਸਾਡੀ ਹੁਣ ਫਸਲ ਵੇਖੋ ਜੀ, ਝੋਨਾ ਬੀਜਿਆ ਹੈ ਤੇ ਝੋਨਾ ਲੱਖ ਲੱਖ ਰੁਪਈਏ ਦਾ, 80-80 ਹਜ਼ਾਰ ਦਾ ਝੋਨਾ ਨਿਕਲਣਾ ਹੈ। ਹੁਣ ਸਾਨੂੰ ਤਾਂ ਪੂਰਾ ਚਾਹੀਦਾ ਹੈ, ਅਸੀਂ ਮਿਹਨਤ ਕੀਤੀ ਹੈ। ਅਸੀਂ ਹੁਣ ਕੱਲ ਦਾ ਬੰਨ ਬੰਨਣ ਲੱਗੇ ਹਾਂ, ਸਾਡੇ ਕੋਲ ਕਿਸੇ ਨੇ ਮਤਲਬ ਮੈਸੇਜ ਦਿੱਤਾ ਵੀ ਪਾਣੀ ਵਧਣਾ ਹੈ ਜਾਂ ਤੁਸੀਂ ਆਦਾ ਵਾਰਦਾਤ ਸਾਡੇ ਕੋਲ ਕਿਸੇ ਪੁੱਛੀ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ ਤੇ ਇਹ ਹੈਗਾ ਵੀ ਇਹਨਾਂ ਕਿਹੜਾ ਪਾਣੀ ਛੱਡਦੇ ਨੇ, ਪਾਣੀ ਬਹੁਤ ਸਾਡੇ ਬਣਾ ਚੁੱਕਾ ਹੈ। ਤੇ ਅੱਗੇ ਕਹਿੰਦੇ ਸਰਕਾਰ ਕਹਿੰਦੀ ਤੁਹਾਨੂੰ ਮੁਆਵਜ਼ਾ ਦਿੱਤਾ ਜਾਂਦਾ ਹੈ, ਹਰ ਕਦੇ ਮੁਆਵਜ਼ਾ ਨਹੀਂ ਦਿੱਤਾ। ਸਾਡੀਆਂ ਪੈਲੀਆਂ ਇਹਨਾਂ ਸਰਕਾਰ ਨੇ ਕੱਚੀਆਂ ਕਰਤੀਆਂ। ਅਸੀਂ ਸੀਐਮ ਨੂੰ ਵੋਟਾਂ ਪਾਈਆਂ ਵੀ ਸਾਡੇ ਵਾਸਤੇ ਪੈਲੀ ਪੱਕੀ ਕਰਨ ਵਾਸਤੇ, ਇਹਨੇ ਤਾਂ ਮੁੱਦਾ ਸਾਡਾ ਠਾਇਆ ਹੀ ਨਹੀਂ। ਉਸ ਨੂੰ ਸ਼ੇਰ ਸਿੰਘ ਨੂੰ ਬਣਾਇਆ ਸੀ, ਸਾਡਾ ਕੋਈ ਪੈਲੀਆਂ ਦਾ ਮੁੱਦਾ ਠਾਵੇਗਾ, ਇਹ ਵੀ ਨਹੀਂ ਠਾਇਆ ਨੇ। ਪਹਿਲੇ ਸਰਕਾਰਾਂ ਸਾਰੀਆਂ ਆਈਆਂ, ਸਾਡੀ 2007 ਸਾਰੀ ਪੈਲੀ ਕੱਚੀ ਕਰਤੀ ਇਹਨਾਂ। ਉਸ ਤੋਂ ਬਾਅਦ ਕੋਈ ਸਾਡੀ ਸਰਕਾਰ ਨੇ ਕਿਸੇ ਸਾਰ ਨਹੀਂ ਲਈ ਇੱਥੇ ਆ ਕੇ ਵੀ ਤੁਹਾਡੀ ਕੱਚੀ ਹੈ ਜਾਂ ਪੱਕੀ ਹੈ। ਹਰ ਸਾਲ ਅਸੀਂ ਡੁੱਬਦੇ ਆਨੇ ਤੇ ਹਰ ਸਾਲ ਡੁੱਬ ਕੇ ਫੇਰ ਵੀ ਅਸੀਂ ਬਾਰਡਰ ਤੇ ਬੈਠੇ, ਬਾਰਡਰ ਫੇਰ ਵੀ ਵਸਾਈ ਬੈਠੇ। ਸਾਡੀ ਕੋਈ ਸਰਕਾਰ ਨਹੀਂ ਸੁਣਾਈ ਕਰਦੀ ਕਦੇ। ਅੱਜ ਤੱਕ ਸਰਕਾਰ ਇਧਰ ਆਈ ਨਹੀਂ। ਜੇ ਕੋਈ ਆਂਦਾ ਹੈ ਤੇ ਉਹ ਵੀ ਇੱਥੇ ਲੈ ਕੇ ਸਾਰ ਪਿੱਛੇ ਹਟ ਜਾਂਦਾ ਵੀ ਇਹਦੇ ਤੇ ਕੋਈ ਡੁੱਬੇ ਹੀ ਨਹੀਂ। ਅੱਜ ਤੱਕ ਆ ਤੇ ਇੱਥੇ ਕਿਸੇ ਸਾਰ ਨਹੀਂ ਲਈ। ਆਹ ਪੁਲ ਹੈਗਾ ਸਾਡਾ, ਇਹ ਵੀ ਪੁਲ ਵੀ ਨੀਵਾਂ ਬਹੁਤ ਹੈਗਾ, ਪੁਲ ਨੂੰ ਉੱਚਾ ਕੀਤਾ ਜਾਵੇ। ਸਾਡਾ ਕਿਤੇ ਅੱਗੇ ਬੰਨ ਦੇ ਅਸੀਂ ਉਹਲੇ ਪਾਸੇ ਖਬਰ ਦੀ ਲਾਈ ਸੀ ਤੇ ਸਾਡੇ ਉਹਲੇ ਪਾਸੇ ਬੰਨ ਬੱਝਾ ਹੈ, ਘਣਾ ਨੇ ਸਾਡੇ 5 ਫੁੱਟ ਕੀਤਾ ਜਾਵੇ। ਸਾਡੀ ਕਿਸੇ ਨੇ ਸਾਰ ਲਈ ਆ ਤੇ ਨਾ ਤਾਂ ਬੰਨ ਬੱਝਾ ਇਹਦੇ ਤੇ ਹਰ ਵਾਰੀ ਵਾਰੀ ਅਸੀਂ ਤਾਂ ਫਸਲ ਡੋਬ ਬੈਨੇ। ਕਦੇ ਤੇ ਸਾਡੇ ਮਨ ਜੰਗ ਲੱਗ ਜਾਂਦਾ ਹੈ, ਚੱਲੋ ਵੀ ਪਿੱਛਾਂ ਚੱਲੋ। ਅਸੀਂ ਤਾਂ ਹਰ ਸਾਲ ਇਹਦੇ ਡੁੱਬਦੇ ਹੀ ਆਣੇ। ਜੇ ਜੰਗ ਲੱਗ ਜਾਏ ਤਾਂ ਸਾਡੀਆਂ ਮੰਜੀਆਂ ਕੋਈ ਇੱਥੇ ਪਈਆਂ ਨੇ, ਕੋਈ ਉੱਥੇ ਪਈਆਂ ਨੇ, ਅੱਧ ਅੱਧ ਵਿਚਾਲੇ ਅਸੀਂ ਲੱਗੇ ਫਿਰਨੇ। ਅਸੀਂ ਪਾਕਿਸਤਾਨ ਜਾਂ ਸਾਡੇ ਗੇਟ ਖੋਲੋ, ਅਸੀਂ ਜਾਂ ਉਧਰ ਜਾਣੇ ਤੇ ਜਾਂ ਪਾਕਿਸਤਾਨ ਦੇ ਲਿਆਣ।
ਇਹ ਜਿਸ ਤਰ੍ਹਾਂ ਤੁਸੀਂ ਹਰ ਸਾਲ ਕਹਿੰਦੇ ਨੁਕਸਾਨ ਹੋ ਜਾਂਦਾ ਹੈ, ਨੁਕਸਾਨ ਦੀ ਭਰਪਾਈ ਵਾਸਤੇ ਕੋਈ ਮੁਆਵਜ਼ਾ ਵਗੈਰਾ ਦਿੱਤਾ ਜਾਂਦਾ ਹੈ?
ਮੁਆਵਜ਼ਾ ਅਸੀਂ ਕੱਚੀਆਂ ਪੈਲੀਆਂ ਨੂੰ ਅੱਗੇ ਤੇ ਹਰ ਵਾਰੀ ਡੁੱਬਣੇ, ਕਦੇ ਨਹੀਂ ਮਿਲਿਆ ਮੁਆਵਜ਼ਾ। ਕੱਚੀ ਪੈਲੀਆਂ ਦਾ ਮੁਆਵਜ਼ਾ ਮਿਲਿਆ ਹੀ ਨਹੀਂ ਕੋਈ। ਕਹਿ ਖੜੀ ਕਰ ਦੇ ਵੀ ਕਿਸੇ ਮੁਆਵਜ਼ਾ ਮਿਲਾ ਹੋਵੇ। ਪੱਕੀ ਪੈਲੀ ਦਾ ਮਿਲਾ ਵੀ 6000 ਰੁਪਇਆ ਮਿਲਾ ਹੈ, ਉਸ ਤੋਂ ਬਾਅਦ ਕਿਸੇ ਨਹੀਂ ਮਿਲਾ ਪੈਲੀ। ਜੇ ਉਹ ਤਾਂ ਹੈਗਾ ਹੀ ਨਹੀਂ ਮੁਆਵਜ਼ਾ। ਅੱਜ 5000 ਲਵਾਈ ਹੈ, 5000 ਲਵਾਈ ਭਰੀ ਝੋਨੇ ਦੀ, ਹਿਸਾਬ ਲਾ ਲੈ ਵੀ ਉਹਦੇ ਉੱਤੇ ਵਾਹੀ ਦਾ ਖਰਚਾ ਕੀਤਾ ਹੈ, ਅੱਜ ਅੱਜ ਡੋਬ ਤੇ ਬੈਠੇ ਤੇ ਹੁਣ ਦੱਸੋ ਕੀ ਕਰੀਏ? ਮੈਨੂੰ ਨਹੀਂ ਲੱਗਦਾ ਸਰਕਾਰ ਦੇ ਵੀ ਮੁਆਵਜ਼ਾ। ਸਰਕਾਰ ਆਈ ਨਹੀਂ। ਆ ਵੇਖੋ, ਸਰਕਾਰ ਪਹਿਲੇ ਆਂਦੀ ਬੰਨ ਪਿਛਲੇ ਹੁਣ ਪੱਕਾ ਬੰਨ ਹੈਗਾ, ਉਹ ਪਹਿਲੇ ਗੱਟੇ ਭਰ ਕੇ ਰੱਖ ਛੱਡਦੀ, ਸਾਨੂੰ ਮੁਆਵਜ਼ਾ ਮਿਲ ਜਾਵੇ। ਸਰਕਾਰ ਕਹਿੰਦੀ ਕਿਹੜਾ ਕਰੋੜ ਰੁਪਈਆ, 10 ਕਰੋੜਾਂ ਦਾ ਪਹਿਲੇ ਹੀ ਆ ਕੇ ਸਵਣਾ ਹੋ ਗਿਆ, ਡੀਸੀ ਮੈਡਮ ਹੋ ਗਈ, ਇਹ ਪਹਿਲੇ ਹੀ ਪੱਕਾ ਕਰ ਲੈਂਦੇ, ਸਾਡੇ ਵਾਸਤੇ ਇਹ ਆ ਗਿਆ। ਤੇ ਇਹਨਾਂ ਦਾ ਜ਼ਿਮੀਂਦਾਰਾਂ ਨੂੰ ਕਿਸੇ ਨੇ ਇਹਨਾਂ ਦਿੱਤਾ ਕਦੇ ਮੁਆਵਜ਼ਾ। ਕੋਈ ਲੱਗਿਆ ਸਾਰਾ ਦੂਜੇ ਨੇ ਆਪ ਹੀ ਖਾ ਲਿਆ।
ਖਾਲੀ ਜੇਬ ਦੀਆਂ ਉੱਤੇ ਪੰਜਾਬ ਜੋ ਕਿ ਇਹਨਾਂ ਬਸ ਪੂਰਾ ਆਦਾ ਫਾਰਮ ਪੂਰਾ ਕਰ ਲਿਆ। ਇੱਥੇ ਕਿਸੇ ਜ਼ਿਮੀਂਦਾਰ ਨੂੰ ਪੁੱਛ ਲਓ ਵੀ ਇਹਨਾਂ ਕਿਤੇ ਪੈਸੇ ਕਿਹਨੇ ਦਿੱਤਾ। ਕੱਚੀ ਪੈਲੀਆਂ ਤੇ ਇਹਨਾਂ ਰੁਪਈਆ ਨਹੀਂ ਦਿੱਤਾ।
ਸੜਕਾਂ ਦੀ ਹਾਲਤ ਵੀ ਉਵੇਂ।
ਸੜਕਾਂ ਦੀ ਹਾਲਤ ਵੀ ਉਵੇਂ ਹੀ ਹੈ। ਅਸੀਂ ਸੜਕਾਂ ਦੀ ਹਾਲਤ ਵੇਖੋ ਜਾਂ ਤੇ ਤੁਸੀਂ ਆਪ ਹੀ ਵੇਖ ਲਓ ਵੀ ਸੜਕਾਂ ਦੀ ਹਾਲਤ ਹੀ ਹੋਏ ਪਏ ਨੇ। ਪਹਿਲੇ ਸਰਕਾਰ ਕਹਿੰਦੀ ਅਸੀਂ ਤੁਹਾਡੇ ਸੜਕਾਂ ਤਿਆਰ, ਜਾਂ ਪਾਣੀ ਹਟ ਗਿਆ ਤੁਹਾਡੀ ਸੜਕ ਸਾਰੇ ਤਿਆਰ ਹੋ ਜਾਣਗੇ। ਅੱਜ ਤੱਕ ਸੜਕ ਨਹੀਂ ਬਣੀ। ਪਹਿਲੇ ਪਾਣੀ ਆਇਆ ਸੀ, ਇਸ ਤੋਂ ਪਹਿਲੇ ਇੱਥੇ ਆਈ ਪ੍ਰਸ਼ਾਸਨ ਆਇਆ ਸੀ, ਉਹਨਾਂ ਬੇੜੀਆਂ ਲਿਆਂਦੀਆਂ ਤੇ ਸੁੱਕੀਆਂ ਤਾਂ ਤੇ ਪੰਜਾਬ ਜੋ ਤੇ ਪਾਣੀ ਦੇ ਵਿੱਚ ਵਿੱਚ ਤੋਂ ਵਾਪਸ ਹਟ ਗਏ। ਅੱਜ ਪ੍ਰਸ਼ਾਸਨ ਉਹ ਆਵੇਗਾ, ਪਹਿਲਾਂ ਕੀਤੀ ਨੇ, ਬਾਅਦ ਚ ਉਹ ਨਹੀਂ ਆਏ, ਹੁਣ ਨਹੀਂ ਆਏ। ਉਹ ਤਾਂ ਫਾਈਟ ਪੂਰੀ ਕਰਨ ਆਏ ਸੀ ਵੀ ਫਾਰਮੈਲਿਟੀ ਕਰੋ ਤੇ ਉਸ ਤੋਂ ਬਾਅਦ ਤੇ ਵੀ ਅਸੀਂ ਗੇੜਾ ਮਾਰ ਆਏ, ਸਾਡੇ ਕਿਹੜੇ ਵੋਟਾਂ ਦਾ ਹੈਗੇ, ਸਾਡੀਆਂ ਪੱਕੀਆਂ ਹੋ ਗਈਆਂ। ਇਸ ਤੋਂ ਬਾਅਦ ਅਸੀਂ
ਨਹੀਂ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਤੁਹਾਨੂੰ ਮੁਆਵਜ਼ਾ ਨਹੀਂ ਮਿਲਦਾ, ਇੱਥੇ ਵਿਧਾਇਕ ਸਾਹਿਬ ਵੀ ਆਉਂਦੇ ਨੇ, ਹੋਰ ਅਫਸਰ ਵੀ ਆਉਂਦੇ ਨੇ, ਤੁਸੀਂ ਉਹਨਾਂ ਕੋਲੇ ਗੱਲ ਨਹੀਂ
ਗੱਲ ਕਰਦੇ ਆ, ਆਵਾਜ਼ ਠਾਣੇ, ਆਵਾਜ਼ ਇੱਥੇ ਹੀ ਜੇ ਅਗਾਂਹ ਜਾ ਸ਼ਹਿਰ ਹੀ ਮੁੱਕ ਜਾਂਦੀ, ਅਗਾਂਹ ਤਾਂ ਜਾਂਦੀ ਹੀ ਨਹੀਂ। ਇੱਥੇ ਫਾਈਲ ਕੇ ਖਤਮ ਹੋ ਜਾਂਦੀ, ਇੱਥੇ ਹੀ ਕਾਗਜ਼ ਸਾੜ ਦਿੰਦੇ ਨੇ ਵਿੱਚ ਹੀ। ਉਹਨਾਂ ਦੇ ਇਹ ਕਹਿਣਾ ਵੀ ਸਾਡਾ ਕਿਹੜਾ ਮੁਆਵਜ਼ਾ ਸਾਨੂੰ ਪੂਰਾ ਦਿੱਤਾ ਜਾਵੇ, ਸਾਡੀਆਂ ਪੈਲੀਆਂ ਪੱਕੀਆਂ ਕੀਤੀਆਂ ਜਾਵਣ, ਕਿਹੜਾ ਸਾਡੇ ਪਿਛਲੇ 2007 ਚ ਹੈਗੀਆਂ ਨੇ, ਇਹ ਸਾਡੇ ਪੱਕੀਆਂ ਕੀਤੀਆਂ ਜਾਵਣ। ਸਾਡਾ ਤੇ ਇਹ ਹੈਗਾ ਵੀ ਅਸੀਂ ਤੇ ਫਿਰ ਕਾਲੀਆਂ ਝੰਡੀਆਂ ਠਾਵਾਂਗੇ, ਅਸੀਂ ਜਾਂ ਤਾਂ ਫਿਰ ਇੱਥੇ ਰੋਕ ਲਾਵਾਂਗੇ। ਸਾਡੇ ਤਾਂ ਇੱਕ ਤੇ ਹੈਗੀ, ਪਹਿਲਾਂ ਤਾਂ ਸਾਡਾ ਹੈਗੀ ਪੈਲੀ ਦੀ ਮੰਗ ਵੀ ਸਾਡੀ ਕਿਹੜੀ 2007 ਚ ਇਹ ਤਾਂ ਪੱਕੀ ਕੀਤੀ ਜਾਵੇ, ਉਸ ਤੋਂ ਬਾਅਦ ਪੱਕੀ ਹੋਏਗੀ ਤਾਂ ਸਾਨੂੰ ਮੁਆਵਜ਼ਾ ਮਿਲੇਗਾ, ਜੇ ਪੱਕੀ ਨਹੀਂ ਹੋਵੇ ਤਾਂ ਸਾਨੂੰ ਮੁਆਵਜ਼ਾ ਨਹੀਂ ਮਿਲੇਗਾ। ਜੇ ਉਹ ਸਰਕਾਰ ਕਹਿੰਦੀ ਕੱਚੀ ਨੂੰ ਕੀ ਦੇਈਏ, ਸਾਡੇ ਤੇ ਉਹਨਾਂ ਵਾਲੇ ਨਹੀਂ ਛੱਡ ਦਿੱਤਾ। ਅਸੀਂ ਸਰਕਾਰੀ ਵਿੱਚ ਬੈਂਕ 'ਚ ਪੈਸੇ ਭਰ ਕੇ ਪੱਕੀਆਂ ਕਰਾਈਆਂ ਨੇ 12,000 ਨੂੰ, ਤੇ ਅੱਜ ਹਿਸਾਬ ਲਾ ਲੈ ਜੇ ਨਾ ਤੋੜ ਦਿੱਤੀਆਂ, ਤੋੜਨੇ ਕਿਤੇ ਉਹਦੇ ਦੂਜੇ ਅੰਮ੍ਰਿਤਸਰ ਮੈਨੇ ਤੇ ਸਾਡੀਆਂ ਤੋੜ ਦਿੱਤੀਆਂ ਨੇ, 5-5 ਕਿੱਲੇ ਪੈਸੇ ਭਰੇ ਨੇ, ਉਹ ਵੀ ਤੋੜ ਦਿੱਤੀਆਂ ਨੇ ਪੈਸੇ। ਤੇ ਹੋਰ ਕੋਈ ਇਹਦੇ ਦੇਖ ਲਓ ਤੁਸੀਂ ਆਪ ਹੀ ਹਿਸਾਬ ਲਾ ਲਓ।
ਸੜਕਾਂ ਦੀ ਜਾਂ ਹੋਰ ਮੰਗਾਂ ਜਿਹੜੀਆਂ ਹੈਗੀਆਂ?
ਤੇ ਸਾਡੀਆਂ ਸੜਕਾਂ ਕਿਹੜੇ ਹੈਗੀਆਂ ਨੇ, ਅੱਗੇ ਛੋਟੀਆਂ ਸੜਕਾਂ ਨੇ, ਇਹ ਚੌੜੀਆਂ ਕੀਤੀਆਂ ਜਾਵਣ। ਸੜਕਾਂ ਪਹਿਲੀ ਗੱਲ ਤੇ ਇੱਥੇ ਚੌੜੀਆਂ ਹੋਣੀ ਹੀ ਨਹੀਂ, ਸਰਕਾਰ ਹੀ ਇਹੋ ਜਿਹੀ ਹੈਗੀ ਹੈ। ਉਹ ਤਾਂ ਆਂਦੇ ਨੇ ਵੀ ਕਿਹੜੇ ਉਹ ਇੱਧਰ ਪਿੱਛੇ ਆ, ਪਿੱਛੇ ਸੜਕ ਜਾਂਦੀ ਏ, ਉਹ ਕਹਿੰਦੇ ਨੇ ਸਾਡੇ ਨਾਲ ਮਾਲਕੀ ਕਰਾਓ ਤੇ ਅਸੀਂ ਤਾਂ ਸੜਕ ਤੇ ਤਾਂ ਅਸੀਂ ਪੱਕੀ ਚੌੜੀ ਕਰਨ ਦੇਵਾਂਗੇ, ਨਹੀਂ ਤਾਂ ਅਸੀਂ ਨਹੀਂ ਕਰਨ ਦੇਣੀ। ਫਿਰ ਇਹਦੀ ਕਿਹੜੀ ਦਰਿਆ ਸਾਡੇ ਮਨ ਚੱਲਦਾ ਪਿਆ, ਦਰਿਆ ਨਹੀਂ ਹੈਗਾ, ਇਹ ਸੇਮ ਨਾਲਾ ਹੈ। ਇਹ ਕੋਈ ਕਹੇ ਨਾ ਵੀ ਇਹ ਦਰਿਆ ਹੈ, ਇਹ ਤਾਂ ਸੇਮ ਨਾਲੇ ਦਾ ਸੇਮ ਨਾਲੇ ਸਾਨੂੰ ਤਾਂ ਡੁੱਬ ਜਾਂਦਾ ਹੈ। ਹਾਂ, ਆਂਦਾ ਦਰਿਆ ਦਾ ਹੀ ਤੇ ਵੱਡਾ ਕਿਹੜਾ ਇੱਥੇ ਇੱਕ ਸੇਮ ਨਾਲਾ ਹੈਗਾ, ਬਹੁਤ ਵੱਡਾ ਹੈ, ਉਹਦਾ ਪਾਣੀ ਵੀ ਬਹੁਤ ਆਉਂਦਾ ਇਹਦੇ ਵਿੱਚ। ਜੇ ਜਾਂ ਤੈਨੂੰ ਕਟਾਈ ਕੀਤੀ ਜਾਵੇ ਇਹਦੇ ਦਰਿਆ ਦੇ ਵਿੱਚ, ਫਿਰ ਪਾਣੀ ਵਿੱਚ ਵਿੱਚ ਚਲਾ ਜਾਂਦਾ।
ਅਸੀਂ ਕਹਿੰਦੇ ਵੀ ਕਿਹੜੇ ਜ਼ਮੀਨਾਂ ਕੱਚੀਆਂ ਹੈਗੀਆਂ ਨੇ, ਇਹਨਾਂ ਨੂੰ ਇੱਕ ਤਾਂ ਪੱਕੀਆਂ ਕੀਤੀਆਂ ਜਾਣ ਤੇ ਕਿਹੜਾ ਕਿ ਦਰਿਆ ਆਂਦਾ ਹੈ, ਤੇ ਇਹਨੂੰ ਡੂੰਘਾ ਕੀਤਾ ਜਾਵੇ ਤੇ ਇਧਰਲੀ ਉਰਲੀ ਸਾਈਡ ਸਾਡਾ 5-6 ਫੁੱਟ ਬੰਨ ਬੱਝਾ ਜਾਵੇ, ਫਿਰ ਸਾਡੀ ਬਚਤ ਹੈਗੀ, ਨਹੀਂ ਤਾਂ ਨਹੀਂ ਹੈਗੀ। ਨਹੀਂ ਤਾਂ ਮੰਨ ਕੇ ਚੱਲ ਹੁਣ ਇਹਨਾਂ ਕੱਚੀਆਂ ਜ਼ਮੀਨਾਂ ਕਰਤੀਆਂ, ਸਾਡੀ ਫਿਰ ਵੋਟਾਂ ਵੀ ਕੱਚੀਆਂ ਹੈਗੀਆਂ ਨੇ, ਵੋਟਾਂ ਕਰ ਚਾਹੁੰਦੇ ਨੇ ਤੁਹਾਡੀਆਂ ਪੱਕੀਆਂ ਨੇ, ਹੁਣ ਫਿਰ ਇਹਨਾਂ ਕੱਚੀਆਂ ਕਰਤੀਆਂ, ਹੁਣ ਫਿਰ ਹੁਣ ਵੋਟਾਂ ਨਾ ਲੈਣ ਆਵਣ, ਪਹਿਲਾਂ ਸਾਡੀ ਜ਼ਮੀਨਾਂ ਪੱਕੀਆਂ ਕੀਤੀਆਂ ਜਾਵਣ, ਸੇਮ ਨਾਲਾ ਸਾਡਾ ਡੂੰਘਾ ਕੀਤਾ ਜਾਵੇ ਤੇ ਸੜਕਾਂ ਸਾਡੇ ਵਧੀਆ ਬਣਨੇ ਚਾਹੀਦੇ ਨੇ, ਤਾਂ ਵੋਟਾਂ ਪਾਵਾਂ ਤੇ ਨਹੀਂ ਤਾਂ ਸਾਰੇ 12 ਤੇ 12 ਪਿੰਡ ਏਕਤਾ ਕਰ ਤੇ ਕੋਲ ਤੇ ਅਸੀਂ ਧਰਨਾ ਲਾਵਾਂਗੇ। ਪਿਛਲੀ ਵਾਰੀ ਵੀ ਨਹੀਂ ਸਾਡੀ ਸੁਣਾਈ ਹੋਈ। ਹਾਂ, ਨੰਦ ਕਰੋੜਾਂ ਲੱਖਾਂ ਰੁਪਏ ਆਏ ਨੇ, ਉਹ ਮਾੜੇ ਮਾੜੇ ਕੋਈ ਬਿਸਕੁਟ ਲਿਆਂਦੇ ਨੇ ਤੇ ਆਂਦੇ ਨੇ ਅਸੀਂ ਇਹਨਾਂ ਕੁਛ ਵੰਡ ਤਾਂ ਕੁਛ ਨਹੀਂ ਬਣਦਾ। ਡੀਸੀ ਮੈਡਮ ਸਾਹਮਣਾ ਸਾਨੂੰ ਕਿਸੇ ਨੇ ਸਾਨੂੰ ਸਾਰ ਨਹੀਂ ਸਾਡੀ ਕਿਸੇ ਪੁੱਛੀ।
ਸਾਡੇ ਪਿੰਡ ਨੂੰ ਪਾਣੀ ਲੱਗ ਗਿਆ, ਵਿਚਾਰਿਆਂ ਦੇ ਕਈਆਂ ਦੇ ਕਮਰੇ ਪਾਟ ਗਏ ਨੇ, ਅਜੇ ਤੱਕ ਸਾਨੂੰ ਉਹ ਵੀ ਨਹੀਂ ਮੁਆਵਜ਼ਾ ਮਿਲਾ ਜੀ। ਸਾਡੀ ਆਜ਼ਾਦੀ ਆ, ਸਾਡੀ ਆਜ਼ਾਦੀ ਇੱਥੇ ਮਨਾਈ ਰਹੀ ਹੈ। ਸਾਡੀ ਆਜ਼ਾਦੀ ਹੈਗੀ ਆ, ਵੇਖ ਲਓ ਤੋੜ ਤੱਕ ਅਸੀਂ ਬੰਨ ਬੰਨੀ ਜਾਂਦੇ, ਅਜੇ ਤੱਕ ਪ੍ਰਸ਼ਾਸਨ ਦਾ ਸਾਡੇ ਕੋਲ ਮੈਸੇਜ ਵੀ ਨਹੀਂ ਆਇਆ, ਨਹੀਂ ਆਇਆ ਜੀ। ਜੇ ਮੰਨ ਕੇ ਚੱਲ ਆ ਖਬਰ ਆਪਣੇ ਉੱਥੇ ਪਹੁੰਚਦੀ, ਉਹ ਸਮਝਦੇ ਨੇ, ਮਜ਼ਾਕ ਸਮਝਦੇ ਨੇ ਵੀ ਤਾਂ ਐਵੇਂ ਕਰਦੇ ਨੇ, ਆ ਝੂਠ ਬੋਲਦੇ ਨੇ। ਆਹ ਤੇ ਵੇਖ ਲਓ ਨਾ, ਤੁਹਾਡੇ ਸਾਹਮਣੇ ਝੋਨਾ ਤੇ ਬੁਰਾ ਹਾਲ ਹੋ ਗਿਆ। ਮੁਆਵਜ਼ਾ ਵੱਧ ਤੋਂ ਵੱਧ ਦਿੱਤਾ ਜਾਵੇ, ਘੱਟ ਤੋਂ ਘੱਟ 70-80 ਹਜ਼ਾਰ ਰੁਪਈਆ ਕਿੱਲੇ ਦਾ ਦਿੱਤਾ ਜਾਵੇ, ਕੱਚੀ ਵਾਲੇ ਨੂੰ ਵੀ ਦਿੱਤਾ ਜਾਵੇ ਤੇ ਪੱਕੀ ਵਾਲੇ ਨੂੰ ਵੀ। 45,000 ਦਾ ਖਰਚਾ ਹੋ ਚੁੱਕਾ ਜੀ। ਪਹਿਲਾਂ ਸਾਡੀ ਇਹ ਝੋਨੇ ਤੋਂ ਪਹਿਲਾਂ ਸਾਡੀ ਮੂੰਗੀ 'ਚ ਵੀ ਪਾਣੀ ਵੜ ਗਿਆ ਸੀ, ਸਾਨੂੰ ਮੂੰਗੀ ਦਾ ਵੀ ਕੋਈ ਮੁਆਵਜ਼ਾ ਨਹੀਂ ਦਿੱਤਾ। ਹਾਂ, 40 ਦਿਨ ਹੋ ਗਏ, 40 ਦਿਨਾਂ 'ਚ ਕੇ ਸਾਡੀ ਸਾਰ ਨਹੀਂ ਪੁੱਛੀ। ਸਰਕਾਰ ਨੂੰ ਪਤਾ ਹੈ, ਕੱਚੀਆਂ ਕਰਕੇ ਨਹੀਂ ਮਿਲਾ ਸਾਨੂੰ, ਪੱਕੀਆਂ ਹੋਣੀ ਚਾਹੀਦੀਆਂ ਨੇ। ਵੱਧ ਤੋਂ ਵੱਧ ਉਹਨਾਂ ਨੂੰ ਮੁਆਵਜ਼ਾ ਹੁਣ ਵੀ ਦਿੱਤਾ ਜਾਵੇ, ਪੱਕੀਆਂ ਕਰ ਤੇ ਕੱਚਿਆਂ ਨੂੰ ਵੀ ਦਿੱਤਾ ਜਾਵੇ ਮੁਆਵਜ਼ਾ ਜੀ।